ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਤਰਨ ਤਾਰਨ ਚੋਣਾਂ ਕੇਵਲ ਇੱਕ ਦਿਨ ਬਾਕੀ ਹੈ ਚੋਣ ਪ੍ਰਚਾਰ ਬੰਦ ਹੋਣ ਨੂੰ, 11 ਨੂੰ ਵੋਟਾਂ ਪੈ ਜਾਣੀਆਂ ਨੇ। ਸਾਰੀਆਂ ਪਾਰਟੀਆਂ ਨੇ ਆਪਣਾ ਪੂਰਾ ਜ਼ੋਰ ਤਾਣ ਲਾਇਆ ਹੋਇਆ, ਪਰ ਸੱਤਾਧਾਰੀ ਧਿਰ ਨੂੰ ਇੱਕ ਝਟਕਾ ਵੀ ਵੱਜਿਆ ਇਸ ਸਾਰੇ ਮਾਮਲੇ ਦੇ ਵਿੱਚ, ਕਿਉਂਕਿ ਵਿਰੋਧੀ ਧਿਰਾਂ ਇਹ ਦੋਸ਼ ਲਗਾਤਾਰ ਲਾਉਂਦੀਆਂ ਆ ਰਹੀਆਂ ਨੇ ਕਿ ਸੱਤਾਧਾਰੀ ਧਿਰ ਸ਼ਾਮ, ਦਾਮ, ਦੰਡ, ਭੇਦ ਇਹ ਸਾਰਾ ਕੁਝ ਲਾਗੂ ਕਰ ਰਹੀ ਹੈ, ਜਿਹਦੇ ਕਰਕੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਤੇ ਪੂਰੀ ਤਾਕਤ ਜਿਹੜੀ ਹੈ ਉਹ ਆਪਦੇ ਕੈਂਡੀਡੇਟ ਨੂੰ ਜਿਤਾਉਣ ਤੇ ਵਰਤ ਰਹੀ ਹੈ। ਇਹਦੀਆਂ ਸ਼ਿਕਾਇਤਾਂ ਗਈਆਂ, ਸ਼ਿਕਾਇਤਾਂ ਦੇ ਵਿੱਚ ਇੱਕ ਵੱਡੇ ਪੁਲਿਸ ਅਫਸਰ ਐਸਐਸਪੀ ਦੇ ਖਿਲਾਫ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਤੇ ਦੂਜੀਆਂ ਜਿਹੜੀਆਂ ਸਾਰੀਆਂ ਧਿਰਾਂ ਨੇ ਅੱਜ ਪੂਰੀ ਜ਼ੋਰ ਅਜਮਾਈ ਕੀਤੀ, ਕਿਸੇ ਨੇ ਵੱਡੀ ਰੈਲੀ ਕੀਤੀ, ਕਿਸੇ ਨੇ ਪੈਦਲ ਮਾਰਚ ਕੀਤਾ, ਕੋਈ ਰੋਡ ਸ਼ੋਅ ਕਰ ਰਿਹਾ, ਕੋਈ ਕੁਛ ਹੋਰ ਆਪੋ ਆਪਣੇ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਸਾਰੇ ਤੇ ਡਿਟੇਲ ਨਾਲ ਗੱਲ ਕਰਾਂ। ਹਰਮੀਤ ਸਿੰਘ ਪਠਾਣਮਾਜਰਾ 2 ਦਿਨ ਪਹਿਲਾਂ ਜਿਹਦੇ ਘਰ ਤੇ ਨੋਟਿਸ ਜਿਹੜਾ ਚਿਪਕਾ ਦਿੱਤਾ ਗਿਆ ਸੀ ਔਰ ਇਹ ਕਿਹਾ ਗਿਆ ਸੀ ਜੇ 13 ਨਵੰਬਰ ਤੱਕ ਨਹੀਂ ਉਹ ਪੇਸ਼ ਹੁੰਦਾ ਤਾਂ ਉਹਨੂੰ ਭਗੌੜਾ ਕਰਾਰ ਦਿੱਤਾ ਜਾ ਸਕਦਾ, ਲੁੱਕ ਆਊਟ ਨੋਟਿਸ ਜਾਰੀ ਹੋ ਗਿਆ। ਪਰ ਇਹ ਕਲੀਅਰ ਕੱਟ ਹੋ ਗਿਆ। ਇਹ ਪਹਿਲਾਂ ਵੀ ਜਿਹੜੀ ਇੱਕ ਕਣਸੋਹਾਂ ਆ ਰਹੀਆਂ ਸੀ ਕਿ ਸਭ ਕੁਝ ਉਦੋਂ ਬਾਅਦ ਹੋਇਆ, ਉਹ ਵਿਦੇਸ਼ ਚਲੇ ਜਾਣ ਚ ਜਾਂ ਦੌੜ ਜਾਣ ਦੇ ਵਿੱਚ ਸਫਲ ਹੋ ਗਏ। ਇੱਕ ਟੀਵੀ, YouTube TV channel ਦੇ ਉੱਤੇ ਇੱਕ ਇੰਟਰਵਿਊ ਦੇ ਵਿੱਚ ਉਹਨੇ ਬਹੁਤ ਕੁਝ ਸਾਫ਼ ਕਰ ਦਿੱਤਾ ਇਸ ਸਾਰੇ ਮਾਮਲੇ ਦੇ ਵਿੱਚ। ਇਹਦੇ ਪਿੱਛੇ ਦੀ ਸਾਰੀ ਕਹਾਣੀ ਵੀ ਆਪਣੇ ਆਪ ਦੇ ਵਿੱਚ ਅਜੀਬ ਕਹਾਣੀ ਹੈ, ਇਹਦੇ ਤੇ ਗੱਲ ਕਰਾਂਗੇ। ਔਰ ਇਸੇ ਢੰਗ ਦੇ ਨਾਲ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਵੇਂ 350 ਸਾਲ ਹੈ, ਵੱਖ-ਵੱਖ ਧਿਰਾਂ ਆਪੋ ਆਪਣੇ ਤਰੀਕੇ ਨਾਲ ਮਨਾ ਰਹੀਆਂ ਨੇ, ਇਹਦੇ ਤੇ ਸਹਿਮਤੀ ਨਹੀਂ ਹੋ ਪਾ ਰਹੀ, ਭਾਵੇਂ ਸਾਰੇ ਗੁਰੂ ਸਾਹਿਬ ਦੇ ਸਾਹਮਣੇ ਨਤਮਸਤਕ ਹੋਣ ਦੀ ਗੱਲ ਕਰਦੇ ਨੇ। ਸਰਕਾਰ ਆਪਣੇ ਢੰਗ ਨਾਲ ਮਨਾ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਅਗਵਾਈ ਦੇ ਵਿੱਚ, ਦਿੱਲੀ ਕਮੇਟੀ ਆਪਣੀ, ਸਾਰੇ ਲੋਕ ਆਪੋ ਆਪਣੇ ਗੱਲ ਕਰ ਰਹੇ ਨੇ। ਪਰ ਮਾਮਲਾ ਕਿਤੇ ਨਾ ਕਿਤੇ ਟਕਰਾਅ ਦਾ, ਕਿਤੇ ਨਾ ਕਿਤੇ ਅਗਵਾਈ ਦਾ ਹੋ ਜਾਂਦਾ। ਕੀ ਸਰਕਾਰ ਅਤੇ ਐਸਜੀਪੀਸੀ ਆਹਮੋ ਸਾਹਮਣੇ ਆ ਕੇ ਖੜੇ ਹੋ ਗਏ ਨੇ? ਗੱਲ ਇਹਦੇ ਤੇ ਵੀ ਕਰਾਂਗੇ। ਤੇ ਉਹ ਮਨਾਉਣ ਦੀ ਬਜਾਏ ਇੱਕ ਦੂਜੇ ਤੇ ਦੂਸ਼ਣਬਾਜ਼ੀ ਜ਼ਿਆਦਾ ਜ਼ੋਰ ਫੜ ਗਈ। ਪਰ ਪਹਿਲਾ ਮਾਮਲਾ ਤਰਨ ਤਾਰਨ ਦੀ ਚੋਣ ਦਾ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਲਗਾਤਾਰ ਚੋਣ ਕਮਿਸ਼ਨ ਨੂੰ SHIROMANI AKALI DAL ਵੱਲੋਂ ਵੀ ਔਰ ਬੀਜੇਪੀ ਦਾ ਜਿਹੜੇ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹ ਖੁਦ ਵੀ ਉੱਥੇ ਗਏ ਕਿ ਪੁਲਿਸ ਬਹੁਤ ਜ਼ਿਆਦਾ ਇਹੋ ਜਿਹੇ ਕੰਮ ਕਰ ਰਹੀ ਹੈ ਜਿਹੜੇ ਕਿ ਚੋਣ ਕਮਿਸ਼ਨ ਦੇ ਕੋਡ ਆਫ ਕੰਡਕਟ ਦੇ ਖਿਲਾਫ ਹੈ, ਵਾਇਲੇਸ਼ਨ ਹੈ ਉਸ ਮਾਮਲੇ ਦੇ ਵਿੱਚ। ਇਦੋਂ ਪਹਿਲਾਂ ਅਕਾਲੀ ਦਲ ਦੀ ਸ਼ਿਕਾਇਤ ਤੇ 2 ਡੀਐਸਪੀ ਬਦਲੇ ਗਏ ਸੀ, ਇੱਕ ਥਾਣੇਦਾਰ ਬਦਲਿਆ ਗਿਆ ਸੀ। ਉਹ ਇਸ ਕਰਕੇ ਬਦਲੇ ਗਏ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਇਹ ਉਹਨਾਂ ਨੇ ਜਦੋਂ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਹਰਮੀਤ ਸਿੰਘ ਸੰਧੂ ਜਿਹੜੇ ਪਹਿਲਾਂ ਇੰਡੀਪੈਂਡੈਂਟ ਵੀ ਜਿੱਤੇ, 2 ਵਾਰ ਅਕਾਲੀ ਦਲ ਵੱਲੋਂ ਜਿੱਤੇ ਤੇ ਹੁਣ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਕਹੇ ਤੇ ਬੰਦੇ ਲਾਏ ਗਏ ਨੇ ਤੇ ਉਹ ਪੂਰੀ ਤਰ੍ਹਾਂ ਪਾਰਟੀ ਦੇ ਕਾਰਕੁਨਾਂ ਦੀ ਤਰ੍ਹਾਂ ਗੱਲ ਕਰ ਰਹੇ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਬਦਲ ਦਿੱਤਾ ਗਿਆ ਸੀ। ਪਰ ਫਿਰ ਇੱਕ ਟਕਰਾਅ ਬੜਾ ਵੱਡਾ ਦੁਬਾਰਾ ਹੁੰਦਾ ਨਜ਼ਰ ਆਇਆ, ਜਿਹਦੇ 'ਚ SHIROMANI AKALI DAL ਦੇ ਪ੍ਰਧਾਨ SUKHBIR SINGH BADAL ਦੀ ਅਗਵਾਈ ਦੇ ਵਿੱਚ ਚੋਣ ਅਬਜ਼ਰਵਰ ਦਾ ਵੀ ਕੁੰਡਾ ਖੜਕਾਇਆ ਗਿਆ, ਜਿਹਦੇ 'ਚ ਵੱਖ-ਵੱਖ ਥਾਵਾਂ ਤੇ ਸ਼ਿਕਾਇਤਾਂ ਭੇਜੀਆਂ ਗਈਆਂ, ਚੋਣ ਕਮਿਸ਼ਨ ਨੂੰ ਡੈਲੀਗੇਸ਼ਨ ਮਿਲਿਆ, ਮੰਡੀ ਦੇ ਵਿੱਚ ਧਰਨਾ ਦਿੱਤਾ ਗਿਆ। ਇਹ ਸਾਰੇ ਕਾਸੇ ਦੇ ਸੰਦਰਭ ਦੇ ਵਿੱਚ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ ਗਿਆ, ਮੁਅੱਤਲ ਕਰ ਦਿੱਤਾ ਗਿਆ ਉਹਨਾਂ ਨੂੰ। ਔਰ ਇਹ ਬਹੁਤ ਬੜੀ ਕਾਰਵਾਈ ਹੈ। ਕਿਸੇ ਆਈਪੀਐਸ ਅਫਸਰ ਜਾਂ ਜਿਹੜੇ ਵੀ ਅਫਸਰ ਨੂੰ ਚੋਣ ਕਮਿਸ਼ਨ ਇੱਕ ਵਾਰ ਮੁਅੱਤਲ ਕਰ ਦਿੰਦਾ ਹੈ, ਉਹਨੂੰ ਅੱਗੇ ਤੋਂ ਕਿਸੇ ਚੋਣ ਡਿਊਟੀ ਤੇ, ਕਿਸੇ ਪਬਲਿਕ ਡਿਊਟੀ ਤੇ ਇਹੋ ਜਿਹੀ ਤੇ ਨਹੀਂ ਲਗਾਇਆ ਜਾਂਦਾ, ਕਿਉਂਕਿ ਉਹ ਦਾਗੀ ਅਫਸਰ ਗਿਣਿਆ ਜਾਂਦਾ ਹੈ। ਉਸ ਤੋਂ ਬਾਅਦ ਕਿਉਂਕਿ ਉਹਦੇ ਖਿਲਾਫ ਹੋਈ ਜਾਂ ਸ਼ਿਕਾਇਤਾਂ ਤੇ ਕਨਵਿੰਸ ਜਦੋਂ ਨਜ਼ਰ ਆਉਂਦਾ, ਸਹਿਮਤ ਜਦੋਂ ਨਜ਼ਰ ਆਉਂਦਾ ਚੋਣ ਕਮਿਸ਼ਨ, ਤਾਂ ਉਹ ਕਾਰਵਾਈ ਉਦੋਂ ਬਾਅਦ ਹੀ ਕਰਦਾ। ਕੀ ਡਾਕਟਰ ਰਵਜੋਤ ਕੌਰ ਦਾ ਵਾਕਈ ਕੋਈ ਇਹੋ ਜਿਹਾ ਸ਼ਿਕਾਇਤਾਂ ਦੇ ਨਾਲ ਦੀ ਨਾਲ ਕੋਈ ਐਵੀਡੈਂਸ ਮਿਲੇ, ਕੋਈ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀ ਗੱਲ ਦੀ ਪੁਸ਼ਟੀ ਹੋਈ, ਪ੍ਰਮਾਣਿਕਤਾ ਹੋਈ ਕਿ ਜਿਹਦੇ ਨਾਲ ਉਹਨਾਂ ਨੂੰ ਬਦਲ ਦਿੱਤਾ? ਨਾ ਕੇਵਲ ਬਦਲ ਦਿੱਤਾ ਗਿਆ, ਨਾਰਮਲੀ ਚੋਣ ਕਮਿਸ਼ਨ ਤਬਾਦਲਾ ਕਰਦਾ ਵੱਡੇ ਅਫਸਰਾਂ ਦਾ, ਪਰ ਜੇ ਸਸਪੈਂਡ ਕਰ ਦਿੱਤਾ ਗਿਆ ਔਰ ਉਹਦੇ ਪਿੱਛੇ ਇੱਕ ਕਾਰਨ ਇਹ ਕਹਿੰਦੇ ਨੇ ਕਿ ਜਦੋਂ ਅਕਾਲੀ ਦਲ ਨੇ ਇਹ ਐਲੀਗੇਸ਼ਨ ਲਾਇਆ ਕਿ ਉਹਨਾਂ ਦਾ ਇੱਕ ਐਮਸੀ ਜਿਨ੍ਹਾਂ ਨੂੰ ਚੱਕ ਕੇ ਲੈ ਗਏ, ਕਿਸੇ ਨੂੰ ਬਟਾਲੇ ਦੀ ਪੁਲਿਸ ਨੂੰ ਦੇ ਦਿੱਤਾ ਗਿਆ, ਕਿਸੇ ਨੂੰ ਮੋਗੇ ਦੀ ਪੁਲਿਸ ਨੂੰ ਦੇ ਦਿੱਤਾ ਗਿਆ, ਕਿਸੇ ਨੂੰ ਅੰਮ੍ਰਿਤਸਰ ਦੀ ਪੁਲਿਸ ਨੂੰ ਦੇ ਦਿੱਤਾ ਗਿਆ, ਉਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਬੰਦੇ, ਕੋਈ ਜ਼ੋਨ ਇੰਚਾਰਜ ਸੀ, ਕੋਈ ਕੁਛ ਸੀ, ਉਹਨਾਂ ਨੂੰ ਇਸ ਢੰਗ ਦੇ ਨਾਲ ਡਿਟੇਨ ਕੀਤਾ ਜਾ ਰਿਹਾ ਹੈ, ਹਿਰਾਸਤ ਚ ਲਿਆ ਜਾ ਰਿਹਾ ਹੈ, ਕਿਤੇ ਹੋਰ ਦੂਰ ਦੁਰਾਡੇ ਭੇਜਿਆ ਜਾ ਰਿਹਾ ਹੈ ਪੁਲਿਸ ਨੂੰ। ਔਰ ਫਿਰ ਸਾਦੀ ਵਰਦੀ ਦੇ ਵਿੱਚ ਜਾਲੀ ਨੰਬਰ ਪਲੇਟਾਂ ਦੇ ਨਾਲ ਪੁਲਿਸ ਦੇ ਕੁਝ ਲੋਕ ਉੱਥੇ ਫਿਰਦੇ ਦੇਖੇ ਗਏ, ਰੋਕੇ ਗਏ, ਵੀਡੀਓਜ਼ ਬਣੀਆਂ। ਇਹ ਸਾਰਾ ਕੁਝ ਵੀ ਬਾਵਜੂਦ ਸ਼ਿਕਾਇਤਾਂ ਦੇ ਹੋ ਰਹੀਆਂ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਹੋਈ ਹੈ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਉਸ ਪੱਧਰ ਦੇ ਉੱਤੇ। ਉਹਨਾਂ ਦੀ ਜਗ੍ਹਾ ਚੋਣ ਕਮਿਸ਼ਨ ਨੇ ਜਿਹੜੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੇ, ਮਿਸਟਰ ਭੁੱਲਰ, ਗੁਰਪ੍ਰੀਤ ਭੁੱਲਰ, ਉਹਨਾਂ ਨੂੰ ਐਡੀਸ਼ਨਲ ਚਾਰਜ ਦੇ ਦਿੱਤਾ ਗਿਆ।
ਔਰ ਜਦੋਂ ਵੀ ਕਿਤੇ ਚੋਣ ਹੋ ਰਹੀ ਹੋਵੇ, ਚਾਹੇ ਉਹ ਬਾਈ ਇਲੈਕਸ਼ਨ ਹੋ ਰਹੀ ਹੋਵੇ ਚਾਹੇ ਜਨਰਲ, ਉਦੋਂ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਟੋਟਲ ਪ੍ਰਸ਼ਾਸਨ ਹੈ ਉੱਥੋਂ ਨਾਲ ਸੰਬੰਧਿਤ, ਉਹਦਾ ਪ੍ਰਬੰਧ ਚੋਣ ਕਮਿਸ਼ਨ ਦੇ ਹਵਾਲੇ ਹੋ ਜਾਂਦਾ। ਉਹਦੇ ਤੇ ਹਰ ਆਰਡਰ ਬਿਨਾਂ ਗਵਰਨਮੈਂਟ ਦੀ ਕਿਸੇ ਸਹਿਮਤੀ ਚੋਣ ਕਮਿਸ਼ਨ ਦਾ ਲੈ ਲੈਂਦਾ, ਉਹ ਆਰਡਰ ਕਰਦਾ, ਸਰਕਾਰ ਦੀ ਜ਼ਿੰਮੇਵਾਰੀ ਹੈ ਉਹਨੂੰ ਫੋਲੋ ਕਰੇ। ਔਰ ਨਾਰਮਲੀ ਚੋਣ ਕਮਿਸ਼ਨ ਇਹ ਕਰਦਾ, ਜੇ ਦਿਨ ਜ਼ਿਆਦਾ ਰਹਿੰਦੇ ਹੋਣ ਤਾਂ ਜਦੋਂ ਕਿਸੇ ਅਫਸਰ ਦਾ ਤਬਾਦਲਾ ਕਰਦਾ ਜਾਂ ਕਿਸੇ ਅਫਸਰ ਨੂੰ ਸਸਪੈਂਡ ਕਰਦਾ, ਤਾਂ ਉਦੋਂ ਪਹਿਲਾਂ ਨਾਲ ਦੀ ਨਾਲ ਹੀ ਕੁਝ ਨਵੇਂ ਅਫਸਰਾਂ ਦੇ ਉਸ ਕੇਡਰ ਦਿਆਂ ਦੇ ਨਾਮ ਮੰਗ ਲਏ ਜਾਂਦੇ ਨੇ ਸਰਕਾਰ ਤੋਂ। ਉਹਨਾਂ ਨਾਮਾਂ ਚੋਂ ਕਿਸੇ ਇੱਕ ਨੂੰ ਸਿਲੈਕਟ ਕਰਕੇ ਚੋਣ ਕਮਿਸ਼ਨ ਲਾ ਦਿੰਦਾ। ਕਈ ਵਾਰ ਜੇ ਉਹਨੂੰ ਇਹ ਲੱਗਦਾ ਕਿ ਨਹੀਂ, ਨਾਮ ਵੀ ਨਹੀਂ ਮੰਗਣੇ ਜਾਂ ਸਰਕਾਰ ਤੇ ਕੋਈ ਡਾਊਟ ਇਸ ਲੈਵਲ ਦੀ ਗੱਲ ਹੁੰਦੀ ਹੈ, ਤਾਂ ਉਹ ਆਪਣੇ ਆਪ ਵੀ ਲਾ ਦਿੰਦਾ। ਪਰ ਕਿਉਂਕਿ ਦੋਨੋਂ ਥੋੜੇ ਰਹਿ ਗਏ ਨੇ, ਇਸ ਕਰਕੇ ਸ਼ਾਇਦ ਉਹਨਾਂ ਨੇ ਇੱਕ ਐਡੀਸ਼ਨਲ ਚਾਰਜ ਦਿੱਤਾ ਗੁਰਪ੍ਰੀਤ ਭੁੱਲਰ ਉਹਨਾਂ ਨੂੰ। ਹਾਲਾਂਕਿ ਗੁਰਪ੍ਰੀਤ ਭੁੱਲਰ ਉਹਨਾਂ ਤੇ ਪਹਿਲਾਂ ਹੋਰਾਂ ਚੋਣਾਂ ਵੇਲੇ, ਚਾਹੇ ਉਹ ਮਿਊਨਿਸਪੈਲਿਟੀ ਦੀ ਇਲੈਕਸ਼ਨ ਸੀ, ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਸੀ, ਉਦੋਂ ਵੀ ਬਿਕਰਮ ਮਜੀਠੀਆ ਤੇ ਹੋਰ ਪਾਰਟੀ ਦੀਆਂ ਧਿਰਾਂ, ਈਵਨ ਕਾਂਗਰਸ ਪਾਰਟੀ ਇਹ ਲਗਾਤਾਰ ਦੋਸ਼ ਲਾ ਰਹੀ ਸੀ ਕਿ ਪੁਲਿਸ ਇੰਟਰਫੀਅਰ ਕਰ ਰਹੀ ਹੈ, ਕਿਉਂਕਿ ਉਹਨਾਂ ਕਾਰਪੋਰੇਸ਼ਨਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਦੇ ਕੈਂਡੀਡੇਟ ਨਹੀਂ ਸੀ ਜਿੱਤੇ, ਪਰ ਉੱਥੇ ਮੇਅਰ ਬਣਾਉਣ ਦੇ ਲਈ ਜਾਂ ਮੇਅਰ ਤੋਂ ਦੂਜੇ ਲੋਕਾਂ ਨੂੰ ਦੂਰ ਰੱਖਣ ਦੇ ਵਾਸਤੇ ਜਿਹੜਾ ਕੰਮ ਹੋਇਆ ਲਗਾਤਾਰ, ਉਹਦੇ ਚ ਦੋਸ਼ ਉਹ ਗੁਰਪ੍ਰੀਤ ਸਿੰਘ ਭੁੱਲਰ ਤੇ ਵੀ ਲਾਉਂਦੇ ਰਹੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਖੈਰ, ਇਸ ਵਾਰ ਅਜੇ ਤੱਕ ਇਹ ਹੋਇਆ ਕਿ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਚਾਰਜ ਦੇ ਦਿੱਤਾ ਇਸ ਇਲੈਕਸ਼ਨ ਤੱਕ ਅਜੇ, ਕਿਉਂਕਿ ਇੱਕ ਦਿਨ ਹੋਰ ਰਹਿੰਦਾ, ਉਸ ਤੋਂ ਬਾਅਦ 11 ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ ਤੇ ਬਾਅਦ ਦੇ ਵਿੱਚ ਗਿਣਤੀ ਹੈ, ਤਾਂ ਗਿਣਤੀ ਦੇ ਮਾਮਲੇ ਦੇ ਵਿੱਚ ਉਸ ਪੱਧਰ ਦੇ ਉੱਤੇ ਗੱਲ ਕਈ ਵਾਰ ਨਹੀਂ ਹੁੰਦੀ। ਹੁਣ ਮਾਮਲਾ ਇਹ ਹੈ ਕਿ ਇੱਕ ਦਿਨ ਪਹਿਲਾਂ ਬੇਹੱਦ ਜ਼ਿਆਦਾ ਜ਼ੋਰ ਅਜਮਾਈ ਹੋਈ ਹੈ ਤਰਨ ਤਾਰਨ ਦੇ ਵਿੱਚ। ਇਹ ਤੋਂ ਪਹਿਲਾਂ ਵੀ ਜ਼ੋਰ ਅਜਮਾਈ ਹੁੰਦੀ ਰਹੀ ਹੈ। ਅਰਵਿੰਦ KEJRIWAL, ਭਗਵੰਤ ਮਾਨ, ਮਨੀਸ਼ ਸਿਸੋਦੀਆ, ਆਮ ਆਦਮੀ ਪਾਰਟੀ ਦੇ ਬਹੁਤ ਸਾਰਾ ਤਾਣਾ ਬਾਣਾ ਜਿਹੜਾ ਉੱਥੇ ਪੂਰੀ ਤਰ੍ਹਾਂ ਵਿਛਿਆ ਹੋਇਆ ਤੇ ਲੱਗੇ ਹੋਏ ਨੇ। ਔਰ ਸ਼ਾਇਦ ਪਹਿਲੀਆਂ ਚਾਰ ਜਿਹੜੀਆਂ ਬਾਈ ਇਲੈਕਸ਼ਨ ਹੋਈਆਂ ਸੀਗੀਆਂ ਇਹ ਤੋਂ ਪਹਿਲਾਂ, ਜਿਹਦੇ ਚ ਗਿੱਦੜਬਾਹਾ ਸੀ, ਜਿਹਦੇ ਚ ਬਰਨਾਲਾ ਸੀਗਾ, ਜਿਹਦੇ ਚ ਚੱਬੇਵਾਲ ਸੀ, ਜਿਹਦੇ ਚ ਇੱਕ ਹੋਰ ਜਿਹੜੀ ਇਲੈਕਸ਼ਨ ਦੇ ਵਿੱਚ, ਉਹਨਾਂ ਦੇ ਵਿੱਚ ਵੀ ਚੀਫ ਮਿਨਿਸਟਰ ਨੇ ਇੰਨੇ ਰੋਡ ਸ਼ੋਅ ਨਹੀਂ ਕੀਤੇ ਜਿੰਨੇ ਰੋਡ ਸ਼ੋਅ ਕੱਲੇ ਤਰਨ ਤਾਰਨ ਦੇ ਵਿੱਚ ਕਰ ਦਿੱਤੇ ਗਏ ਨੇ। ਲਗਾਤਾਰ ਰੋਡ ਸ਼ੋਅ ਹੋ ਰਿਹਾ। ਅੱਜ ਵੀ ਬਟਾਲੇ ਦੇ ਵਿੱਚ ਕਿਸੇ ਪ੍ਰੋਗਰਾਮ ਤੋਂ ਬਾਅਦ ਚੀਫ ਮਿਨਿਸਟਰ ਨੇ ਸ਼ਾਮ ਨੂੰ ਇੱਥੇ ਰੋਡ ਸ਼ੋਅ ਕੀਤਾ, ਜਿੱਥੇ ਉਹ ਪੂਰੀ ਤਰ੍ਹਾਂ ਆਪਣੇ ਕੈਂਡੀਡੇਟ ਨੂੰ ਨਾਲ ਲੈ ਕੇ ਵੱਖ-ਵੱਖ ਤਰੀਕੇ ਦੀਆਂ ਆਪਣੀਆਂ ਸਪੀਚਾਂ ਦੇ ਰਾਹੀਂ ਆਮ ਆਦਮੀ ਦੇ ਕੈਂਡੀਡੇਟ ਨੂੰ ਜਿਤਾਉਣ ਦੀ ਗੱਲ ਕਰਦੇ ਨੇ। SHIROMANI AKALI DAL ਦੇ ਪ੍ਰਧਾਨ SUKHBIR SINGH BADal ਨੇ ਪੂਰਾ ਫਰੰਟ ਤੋਂ ਆ ਕੇ ਇਹ ਚੋਣ ਨੂੰ ਲੜਿਆ। ਬਹੁਤ ਪਹਿਲਾਂ ਕੈਂਡੀਡੇਟ ਅਨਾਉਂਸ ਕਰਤਾ ਸੀ ਬੀਬੀ ਸੁਖਵਿੰਦਰ ਕੌਰ, ਜਿਹਨੂੰ ਉਹ ਧਰਮੀ ਫੌਜੀ ਦੇ ਰੂਪ ਦੇ ਵਿੱਚ ਪੇਸ਼ ਕਰ ਰਹੇ ਨੇ ਕਿ ਉਹਨਾਂ ਦੀ ਪਤਨੀ ਹੈ। ਵਿਰੋਧੀ ਉਹਨਾਂ ਨੂੰ ਉਹਨਾਂ ਦੇ ਜਵਾਈ ਦੇ ਕਰਕੇ ਕਿ ਉਹ ਬਾਹਰ ਬੈਠ ਕੇ ਧਮਕਾਉਂਦੇ ਨੇ, ਹੋਰ ਨੇ, ਇਹ ਇਲਜ਼ਾਮ ਵੀ ਲਾ ਰਹੇ ਨੇ। ਇਹਨਾਂ ਸਾਰੇ ਇਲਜ਼ਾਮਾਂ ਤੇ ਸਾਰੀਆਂ ਪ੍ਰਾਪਤੀਆਂ ਦੇ ਦਰਮਿਆਨ SHIROMANI AKALI DAL ਬਾਦਲ ਜਿਹੜੇ ਨੇ, ਉਹਨਾਂ ਨੇ ਕੰਪੇਨ ਨੂੰ ਪੂਰੀ ਤਰ੍ਹਾਂ ਜਾਰੀ ਰੱਖਿਆ ਹੋਇਆ ਤੇ ਔਰ ਉਹ ਆਟੋਮੈਟਿਕਲੀ ਇਹ ਸਾਬਤ ਕਰ ਰਹੇ ਨੇ ਕਿ ਮੁਕਾਬਲਾ ਸਾਡੇ ਦਰਮਿਆਨ ਹੈ ਤੇ ਅਸੀਂ ਜਿੱਤਾਂਗੇ ਜੀ। ਅੱਜ ਜਿਹੜੀ ਇੱਕ ਵੱਡੀ ਰੈਲੀ, ਪ੍ਰਭਾਵਸ਼ਾਲੀ ਰੈਲੀ ਕੀਤੀ ਹੈ SHIROMANI AKALI DAL ਬਾਦਲ ਨੇ ਇਸ ਸਾਰੇ ਮਾਮਲੇ ਦੇ ਵਿੱਚ, ਉੱਥੇ ਜੋ ਬੋਲਿਆ ਗਿਆ, ਪਰ ਬੋਲਣ ਦੇ ਤੌਰ ਤੇ SUKHBIR SINGH BADAL ਹਾਲਾਂਕਿ ਇਹ ਕਹਿੰਦੇ ਨੇ ਏਜੰਡਾ ਕੋਈ ਨਹੀਂ ਹੈ ਲੋਕਾਂ ਦੇ ਲਈ, ਏਜੰਡਾ ਸਾਰੀਆਂ ਧਿਰਾਂ ਇੱਕ ਬੋਲ ਰਹੀਆਂ ਨੇ ਮੇਨ ਕਿ ਸਾਨੂੰ ਹੁਣ ਜਿਤਾ ਦਿਓ, 27 ਦੇ ਵਿੱਚ ਮਾਲਾ ਮਾਲ ਕਰ ਦਿਆਂਗੇ। ਪਹਿਲੇ 10 ਸਾਲ ਜਿਹੜੇ ਨੇ ਉਹ ਬਰਬਾਦ ਕਰ ਲਏ, ਪੰਜਾਬ ਤਰੱਕੀ ਦੀਆਂ ਪੁਲਾਂਘਾਂ ਪੱਟ ਰਿਹਾ ਸੀ ਤੇ ਇਹ 10 ਸਾਲ ਪਹਿਲਾਂ ਕਾਂਗਰਸ ਦੇ 5 ਸਾਲ ਤੇ ਹੁਣ 4 ਸਾਲ ਇਹਨਾਂ ਦੇ, ਇਹਦੇ ਨਾਲ ਪੰਜਾਬ ਬਰਬਾਦੀ ਦੇ ਰਸਤੇ ਤੇ ਚੱਲ ਪਿਆ। ਹੁਣ ਇਹ ਪੰਜਾਬ ਦੇ ਲੋਕਾਂ ਨੇ ਦੇਖਣਾ ਕਿ ਕੀ ਵਾਕਿਆ ਹੀ ਇਹੀ ਨੈਰੇਟਿਵ ਸੀਗਾ ਕਿ ਪੰਜਾਬ ਬਿਲਕੁਲ ਬੁਲੰਦੀਆਂ ਤੇ ਸੀਗਾ, ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਦੀ ਖੁਦਕੁਸ਼ੀ ਨਹੀਂ ਸੀ, ਪੰਜਾਬ ਦੇ ਕਿਸਾਨ ਕਰਜ਼ਾਈ ਨਹੀਂ ਸੀ, ਪੰਜਾਬ ਦੀ ਸਰਕਾਰ ਕਰਜ਼ਾਈ ਨਹੀਂ ਸੀ, ਪੰਜਾਬ ਦੇ ਪਾਣੀ ਦਾ ਸੰਕਟ ਨਹੀਂ ਸੀ ਗਹਿਰਾਇਆ ਹੋਇਆ, ਪੰਜਾਬ ਦੇ ਵਿੱਚ ਫਸਲੀ ਵੰਨ ਸੁਵੰਨਤਾ ਰੁਲ ਖੁੜ ਗਈ ਸੀ ਇਸ ਸਾਰੇ ਮਾਮਲੇ ਦੇ ਵਿੱਚ, ਜਾਂ ਪੰਜਾਬ ਦੇ ਵਿੱਚ ਸੈਂਟਰ ਸਟੇਟ ਰਿਲੇਸ਼ਨ ਤੇ ਕੋਈ ਲੜਾਈ ਚੱਲ ਰਹੀ ਸੀ ਜਿਹਦੇ ਨਾਲ ਸੈਂਟਰ ਕਾਬਜ ਹੁੰਦਾ ਆ ਰਿਹਾ ਸੀ ਲਗਾਤਾਰ, ਉਹਦੇ ਕੋਈ ਰੋਕ ਲੱਗੀ ਸੀ। ਇਹ ਸਾਰੀਆਂ ਚੀਜ਼ਾਂ ਸਾਰੀਆਂ ਪਾਰਟੀਆਂ ਦੇ ਰਾਜ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਦੇਖਣੇ ਨੇ ਕਿ ਜਿਹੜੇ ਬੁਨਿਆਦੀ ਮੁੱਦੇ ਨੇ। ਪਰ ਨਾਲ ਦੀ ਨਾਲ SUKHBIR SINGH BADAL ਉਹਨਾਂ ਨੇ ਇਹ ਕਿਹਾ ਕਿ ਜਿੰਨੀ ਤਰੱਕੀ ਹੋਈ ਹੈ SHIROMANI AKALI DAL ਦੇ ਦੌਰਾਨ ਹੋਈ ਹੈ। ਨਾਲ ਇਹ ਵੀ ਗੱਲ ਉਹ ਕਰਦੇ ਨੇ ਕਿ ਇਹਨੂੰ ਬਦਨਾਮ ਕਰਨ ਦੇ ਵਾਸਤੇ ਸਾਰੀਆਂ ਧਿਰਾਂ ਲੱਗੀਆਂ, ਕਿਉਂਕਿ ਤੁਹਾਡੀ ਖੇਤਰੀ ਪਾਰਟੀ ਸੀ, ਬਾਪੂ ਬਾਦਲ ਨੇ ਜਿੰਨਾ ਕੰਮ ਕੀਤਾ ਉਹਨਾਂ ਦੇ ਕੀਤੇ ਕਿਤਾਏ ਤੇ ਪਾਣੀ ਪਾਉਣ ਫੇਰਨ ਦੇ ਲਈ ਸਾਰੇ ਲੋਕ ਸਾਜ਼ਿਸ਼ਨ ਲੱਗੇ, ਜਿਹਦੇ ਕਰਕੇ ਸਾਡੇ ਤੇ ਇਲਜ਼ਾਮ ਲੱਗਿਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਦਾ। ਅਕਾਲੀ ਦਲ ਕਦੇ ਲਵਾ ਹੀ ਨਹੀਂ ਮਤਲਬ ਕਦੇ ਗੱਲ ਹੀ ਨਹੀਂ ਕਰ ਸਕਦਾ ਇਹੋ ਜਿਹੀ, ਜਾਂ ਦੂਜੇ ਜਿੰਨੇ ਇਲਜ਼ਾਮ ਲਾਏ ਉਹ ਝੂਠੇ ਇਲਜ਼ਾਮ। ਜੇ 2 ਦਸੰਬਰ ਦੇ ਹੁਕਮਨਾਮਿਆਂ ਤੇ ਉਹੀ SUKHBIR SINGH BADAL ਉਹਨਾਂ ਨੂੰ ਸਾਹਮਣੇ ਖੜਾ ਸਾਰੀਆਂ ਗੱਲਾਂ ਨੂੰ ਪ੍ਰਵਾਨ ਕਰਦਾ ਦੇਖਦੇ ਆ ਤੇ ਅੱਜ ਦੀ ਰੈਲੀ ਦੇਖਦੇ ਆ, ਤੇ ਇਹ ਦੋਨਾਂ ਚੀਜ਼ਾਂ 'ਚ ਬੜਾ ਵੱਡਾ ਫਰਕ ਹੈ। ਇਹਦਾ ਮਤਲਬ 2 ਦਸੰਬਰ ਵਾਲਾ ਸਾਰਾ ਜਿਹੜੀ ਕਾਰਵਾਈ ਹੈ ਉਹ ਫਿਰ ਗਲਤ ਪਾਸੇ ਚਲੀ ਗਈ ਤੇ ਇਹ ਹੋ ਗਿਆ ਕਿ ਉੱਥੇ ਤਾਂ ਜਾਣਬੁੱਝ ਕੇ ਗਲਤੀ ਹੋ ਗਈ ਤੇ ਅਸਲ 'ਚ ਗੱਲ ਤਾਂ ਇਹ ਹੈ ਕਿ ਸਾਨੂੰ ਤਾਂ ਸਾਜ਼ਿਸ਼ ਤਹਿਤ ਫਸਾਇਆ ਗਿਆ, ਅਸੀਂ ਤਾਂ ਕੋਈ ਵੀ ਗਲਤੀ ਨਹੀਂ ਕੀਤੀ।
ਮਨੋਂ ਲੱਗ ਵੀ ਇਹੀ ਰਿਹਾ ਜਿਹੜਾ ਹੁਣ ਦੀ ਕਾਰਗੁਜ਼ਾਰੀ ਹੈ ਅਕਾਲੀ ਦਲ ਦੀ, ਕਿ ਅਸੀਂ ਉੱਥੇ ਵੀ ਇੱਕ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਸੀਗੇ, ਜਿਹਦੇ ਤੇ ਕਿਹਾ ਜਾ ਰਿਹਾ ਕਿ ਜਥੇਦਾਰ ਵੀ ਕਿਸੇ ਹੋਰ ਤਾਕਤ ਦੇ ਹੱਥਾਂ 'ਚ ਖੇਡ ਰਹੇ ਸੀਗੇ, ਇਸੇ ਕਰਕੇ ਉਹਨਾਂ ਨੂੰ ਹਟਾ ਦਿੱਤਾ ਗਿਆ। ਬਾਕੀ ਬਾਹਰੀ ਤਾਕਤਾਂ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ ਨੇ। ਅਸੀਂ ਜੋ ਪ੍ਰਮਾਣ ਕੀਤਾ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ, ਉਹ ਰੀਅਲ ਦੇ ਵਿੱਚ ਗਲਤੀਆਂ ਨਹੀਂ ਹੋਈਆਂ। ਇਹਦਾ ਮਤਲਬ, ਕਹਿਣ ਦਾ ਮਤਲਬ ਇਧਰ ਨੂੰ ਜਾ ਰਿਹਾ। ਨਾਲ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਅਕਾਲੀ ਦਲ ਕੇਵਲ ਇਹ ਸੱਤਾ ਪ੍ਰਾਪਤੀ ਦੀ ਪਾਰਟੀ ਨਹੀਂ ਹੈ, ਇਹ ਜ਼ੁਲਮ ਦੇ ਖਿਲਾਫ ਲੜਨ ਵਾਲੀ ਸ਼ਹੀਦਾਂ ਦੀ ਜਥੇਬੰਦੀ ਹੈ। ਤੇ ਜ਼ੁਲਮ ਦੇ ਕਿਹੜਾ ਕਿਹੜਾ ਜ਼ੁਲਮ ਅੱਜ ਹੋ ਰਿਹਾ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ। ਔਰ ਜੇ ਤਾਂ ਇਹ ਗੱਲ ਕਰਦੇ ਕਿ ਗਾਜ਼ਾ ਪੱਟੀ ਦੇ ਵਿੱਚ ਵੀ ਕਤਲੇਆਮ ਹੋ ਰਿਹਾ ਹੈ, ਦੇਸ਼ ਦੇ ਵਿੱਚ ਘੱਟ ਗਿਣਤੀਆਂ ਨਾਲ, ਦਲਿਤਾਂ ਨਾਲ, ਵੱਖ-ਵੱਖ ਥਾਵਾਂ ਤੇ ਕੀ ਕੀ ਹੋ ਰਿਹਾ ਹੈ, ਸੈਂਟਰਲਾਈਜੇਸ਼ਨ ਆਫ ਪਾਵਰ ਹੋ ਰਹੀ ਹੈ, ਇਹਦੇ ਖਿਲਾਫ ਛਾਤੀ ਡਾਹ ਕੇ ਅਕਾਲੀ ਦਲ ਖੜਾ। ਫਿਰ ਇੱਕ ਹੋਰ ਟਾਈਪ ਦੀ ਗੱਲ, ਫਿਰ ਇਹ ਗੱਲ ਸਮਝ ਆਉਂਦੀ ਹੈ ਇਸ ਪੱਧਰ ਦੇ ਉੱਤੇ ਕਿ ਹਾਂਜੀ ਠੀਕ ਹੈ, ਅਕਾਲੀ ਦਲ ਜ਼ੁਲਮ ਦੇ ਖਿਲਾਫ ਖੜਾ ਤੇ ਲੜ ਰਿਹਾ ਤੇ ਅੰਦੋਲਨ ਕਰ ਰਿਹਾ। ਪਰ ਉਹਦਾ ਨਤੀਜਾ ਜੋ ਨਿਕਲਦਾ ਕੇਵਲ ਇੱਕ ਹੀ ਕਿ 27 ਚ ਆਪਾਂ ਜਿੱਤਣਾ, ਤੁਹਾਡੀ ਪਾਰਟੀ ਮਜ਼ਬੂਤ ਹੋਏਗੀ ਤਾਂ ਜਿਹੜੀਆਂ ਤਾਕਤਾਂ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਤੁਹਾਡੀ ਪਾਰਟੀ ਨੂੰ ਜਾਂ ਤੁਹਾਡੇ ਸਿੱਖਾਂ ਦੇ ਸਾਰੇ ਮਾਮਲੇ ਨੂੰ ਪੰਥਕ ਸਫਾਂ ਦੇ ਵਿੱਚ, ਉਹ ਆਟੋਮੈਟਿਕਲੀ ਮਜ਼ਬੂਤ ਹੋ ਜਾਏਗਾ ਜਦੋਂ ਅਕਾਲੀ ਦਲ ਆਏਗਾ। ਫਿਰ ਸਾਰਾ ਡਿਵੈਲਪਮੈਂਟ ਦਾ ਏਜੰਡਾ ਹੈ, ਫੋਕਸ ਏਜੰਡਾ 27 ਦੀ ਇਲੈਕਸ਼ਨ ਹੈ। ਪਰ ਕਹਿਣੀ ਦੇ ਤੌਰ ਤੇ ਅਕਾਲੀ ਦਲ ਦੀ ਬਣਤਰ ਕੇਵਲ ਇਸ ਲਈ ਨਹੀਂ ਸੀ ਬਣੀ ਕਿ ਉਹ ਸੱਤਾਧਾਰੀ ਹੋਵੇ, ਉਹ ਜ਼ੁਲਮ ਦੇ ਖਿਲਾਫ ਲੜਨ ਲਈ ਬਣਿਆ ਸੀ। ਨਕਸ਼ਾ ਉਹਦੇ ਚ ਉਹ ਨਹੀਂ ਨਿਕਲਦਾ, ਨਕਸ਼ਾ ਤਾਂ ਕੇਵਲ ਸੱਤਾ ਵਾਲੀ ਨਿਕਲਦੀ ਹੈ। ਇਸੇ ਢੰਗ ਦੇ ਨਾਲ ਬਾਕੀ ਦਾ ਵੀ ਆਮ ਆਦਮੀ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਅਸੀਂ ਸਿਆਸਤ ਬਦਲਣ ਚੱਲੇ ਆ, ਸਿਆਸਤ ਤਾਂ ਬਦਲ ਨਹੀਂ ਸਕੇ, ਉਹ ਆਪ ਹੀ ਬਦਲ ਗਏ। ਉਹ ਦੂਜੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਉਹਨਾਂ ਤੇ ਕਰਪਸ਼ਨ ਦੇ ਇਲਜ਼ਾਮ ਲੱਗਦੇ ਨੇ, ਦੂਜੀਆਂ ਪਾਰਟੀਆਂ ਨਾਲੋਂ ਵੀ ਜ਼ਿਆਦਾ ਸ਼ਾਮ ਦਾਮ ਦੰਡ ਭੇਦ ਵਾਲੇ ਬਿਆਨ ਸਭ ਦੇ ਸਾਹਮਣੇ ਆ ਰਹੇ ਨੇ, ਦੂਜਿਆਂ ਨਾਲੋਂ ਵੀ ਜ਼ਿਆਦਾ ਸੈਂਟਰਲਾਈਜੇਸ਼ਨ ਆਫ ਪਾਵਰ ਦੀ ਉਹਦੇ ਤੇ ਇਲਜ਼ਾਮ ਲੱਗਦੇ ਨੇ, ਔਰ ਵੱਡੇ ਵੱਡੇ ਇਲਜ਼ਾਮ ਤੁਹਾਡੇ ਸਾਹਮਣੇ ਉਸ ਲੈਵਲ ਦੇ ਉੱਤੇ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਤੇ ਬਾਕੀ ਦੇ ਲੋਕ ਜਿਸ ਢੰਗ ਨਾਲ ਇਲੈਕਸ਼ਨ ਲੜ ਰਹੇ ਨੇ, ਉਹ ਲੱਗਦਾ ਹੀ ਨਹੀਂ ਕਿ ਮੈਦਾਨ ਦੇ ਵਿੱਚ ਜਦੋਂ ਕੋਈ ਟੂਰਨਾਮੈਂਟ ਹੋ ਰਿਹਾ, ਜਿਵੇਂ ਪਲੇਅਰਾਂ ਨੂੰ ਖੇਡਣਾ ਚਾਹੀਦਾ, ਜਿਹੜੀ ਸਪਿਰਿਟ ਨਾਲ ਖੇਡਣਾ ਚਾਹੀਦਾ, ਉਹ ਸਪਿਰਿਟ ਕਿਤੇ ਦਿਖਾਈ ਨਹੀਂ ਦਿੰਦੀ। ਉਹ ਖਿੰਡਰੇ ਹੋਏ ਮਾਨਸਿਕ ਤੌਰ ਤੇ ਵੀ ਜਦੋਂ ਸਲਿੱਪ ਆਫ ਟੰਗ ਹੁੰਦੀ ਹੈ, ਜਦੋਂ ਜੀਭ ਫਿਸਲਦੀ ਹੈ, ਬਾਰ-ਬਾਰ ਜੀਭ ਫਿਸਲਦੀ ਹੈ, ਤਾਂ ਇਹਦਾ ਮਤਲਬ ਹੈ ਕਿ ਤੁਹਾਨੂੰ ਕਿਹੜੇ ਏਜੰਡੇ ਨੂੰ ਤੁਸੀਂ ਸਾਹਮਣੇ ਰੱਖਣਾ, ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰਨਾ, ਕਿਵੇਂ ਟੀਮ ਵਰਕ ਕਰਨਾ, ਇਹ ਤੁਹਾਡਾ ਕਿਧਰੇ ਛੁੱਟ ਜਾਂਦਾ ਤੇ ਬਾਕੀ ਦੀਆਂ ਚੀਜ਼ਾਂ ਕੋਈ ਹੋਰ ਏਜੰਡਾ ਤੁਹਾਡੇ ਕੋਲ ਕੀ ਹੈ। ਤੁਸੀਂ ਇਹ ਕਹਿਤਾ, ਇੱਕ ਰਾਜਾ ਵੜਿੰਗ ਇੱਕ ਹੋਰ ਗੱਲ ਕਰ ਰਹੇ ਨੇ, ਤੁਸੀਂ ਦੇਖੋ ਜਿਹੜੀ ਜੱਗੋ ਤੇਰਵੀਂ ਗੱਲ, ਕਿ ਕਿਵੇਂ ਰੰਧਾਵਾ ਸਾਹਿਬ, ਸੁੱਖੀ ਰੰਧਾਵਾ ਬੈਠੇ ਨੇ ਸਟੇਜ ਦੇ ਪਿੱਛੇ, ਕਿ ਰੰਧਾਵਾ ਸਾਹਿਬ ਮੈਥੋਂ ਪੁੱਛੇ ਕੋਈ ਗੈਂਗਸਟਰ ਕਿਵੇਂ ਠੀਕ ਕਰਨੇ ਨੇ, ਕਿਵੇਂ ਹੱਲ ਹੋਊਗਾ, ਮੈਂ ਦੱਸਦਾ। ਉੱਥੇ 302 ਦਾ ਪਰਚਾ ਦਰਜ ਹੋਊਗਾ ਜੇਲ੍ਹ 'ਚ। ਨਾ ਕੇਵਲ ਉਹਦੇ ਤੇ, ਕੋਈ ਬਾਹਰ ਬੈਠਾ ਗੈਂਗਸਟਰ ਹੋਏਗਾ, ਉਹਦੇ ਮਾਮੇ ਨੂੰ, ਉਹਦੇ ਚਾਚੇ ਨੂੰ, ਉਹਦੇ ਤਾਏ ਨੂੰ, ਉਹਦੀ ਮਾਂ ਨੂੰ, ਉਹਦੇ ਭੂਆ ਭਤੀਜੀ ਸਭ ਨੂੰ ਫੜ ਕੇ ਸਾਜ਼ਿਸ਼ ਦਾ 120 ਦਾ ਪਰਚਾ ਦਰਜ ਕਰ ਦਿੱਤਾ ਜਾਏਗਾ। ਕਮਾਲ ਦਾ ਰਾਜ ਹੋਏਗਾ ਜੇ ਰਾਜਾ ਵੜਿੰਗ ਦੇ ਮੁਤਾਬਕ ਜੇਕਰ ਚੱਲਣਾ ਹੈ। ਇਹ ਸੁਪਨਾ ਕਿੱਥੋਂ ਆਇਆ? ਕੀ ਇਹ ਰੀਅਲੀ ਕਾਂਗਰਸ ਦਾ ਸੁਪਨਾ ਹੈ ਇਹੋ ਜਿਹੇ ਰਾਜ ਦਾ, ਇਸ ਢੰਗ ਨਾਲ ਗੈਂਗਸਟਰਵਾਦ ਖਤਮ ਕਰਨ ਦਾ ਜਾਂ ਬਾਕੀ ਦੀਆਂ ਚੀਜ਼ਾਂ ਨੇ? ਟਰੰਪ ਦੀ ਰੂਹ ਆਈ ਹੋਈ ਹੈ ਸਾਰੇ ਕਾਂਗਰਸ ਦੇ ਨਾ ਜਿਹੜੇ ਇਸ ਲੈਵਲ ਦੇ ਲੀਡਰ ਨੇ, ਜਾਂ ਕਿਸੇ ਹੋਰ ਮਾਮਲੇ ਦੇ ਵਿੱਚ ਗੱਲ? ਇਹ ਡੈਮੋਕ੍ਰੇਸੀ ਦੀ ਲੜਾਈ ਲੜ ਰਹੇ ਬੰਦੇ ਟੋਟਲ ਅਨਡੈਮੋਕ੍ਰੈਟਿਕ, ਗੈਰ ਸੰਵਿਧਾਨਕ। RAHUL GANDHI ਸੰਵਿਧਾਨ ਚੱਕੀ ਫਿਰਦੇ ਨੇ ਇਸ ਗੱਲ ਲਈ, ਉਹ ਐਡੀ ਕਾਪੀ ਬਾਰ-ਬਾਰ ਕਿ ਇਹਨੂੰ ਬਚਾਉਣਾ ਹੈ। ਤੇ ਤੁਹਾਡਾ ਪੰਜਾਬ ਦਾ ਪ੍ਰਧਾਨ ਕਹਿੰਦਾ ਇਹਦੀਆਂ ਧੱਜੀਆਂ ਉਡਾ ਦਾਂਗੇ। ਇੱਕ ਬੰਦੇ ਨੇ ਜੇ ਕੋਈ ਕ੍ਰਾਈਮ ਕੀਤਾ, ਉਹਦੇ ਸਾਰੇ ਟੱਬਰ ਤੇ ਰਿਸ਼ਤੇਦਾਰਾਂ ਨੂੰ ਵੀ ਚੱਕ ਕੇ ਅੰਦਰ ਬੰਦ ਕਰ ਦਿਆਂਗੇ। ਤਾਂ ਇਹ ਵੀ ਹੋ ਜੇ ਰਾਜਾ ਵੜਿੰਗ ਤੋਂ ਲੈ ਕੇ ਸਾਰੇ ਪੋਲੀਟੀਸ਼ੀਅਨਾਂ ਦੀ ਜਾਂਚ ਕਿ ਉਹਨਾਂ ਨੇ ਕਿਵੇਂ ਪੈਸਾ ਕਮਾਇਆ, ਕਿੱਥੋਂ ਆਇਆ, ਕੀ ਸਾਧਨ ਸੀ, ਕੀ ਗੱਲਾਂ ਸੀ। ਉਦੋਂ ਬਾਅਦ ਤੁਹਾਡੇ ਰਿਸ਼ਤੇਦਾਰ, ਤੁਹਾਡੇ ਚਾਚੇ ਤਾਏ ਮਾਮੇ ਸਾਰੇ ਅੰਦਰ ਹੋ ਜਾਣਗੇ। ਇਹ ਮਨਜ਼ੂਰ ਹੋਏਗਾ ਕਿਸੇ ਨੂੰ? ਕਿ ਇਹ ਸਿਆਸਤ ਕਰਨੀ ਹੈ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਕਰਨ ਆਏ ਹਾਂ ਅਸੀਂ? ਇਹ ਸਾਰੇ ਮਾਮਲੇ ਨੇ। ਉਸੇ ਢੰਗ ਦੇ ਨਾਲ ਬੀਜੇਪੀ ਆਪਣਾ ਪੈਰ ਧਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪੰਥਕ ਮੁੱਦਿਆਂ ਨੂੰ ਵੀ ਨਾਲ ਲੈ ਕੇ ਤੇ ਬਾਕੀ ਦੇ ਮੁੱਦਿਆਂ ਨੂੰ ਵੀ। ਪਹਿਲਾਂ ਹਰਿਆਣੇ ਦਾ ਚੀਫ ਮਿਨਿਸਟਰ ਆਇਆ ਇੱਥੇ ਤੇ ਹੁਣ ਦਿੱਲੀ ਦੀ ਚੀਫ ਮਿਨਿਸਟਰ ਵੀ ਚੋਣ ਪ੍ਰਚਾਰ ਤੇ ਹੈ ਤਰਨਤਾਰਨ ਦੇ ਵਿੱਚ। ਔਰ ਤੁਸੀਂ ਦੇਖੋ ਕਿ ਬੀਜੇਪੀ ਉਹਨਾਂ ਚੀਫ ਮਿਨਿਸਟਰਾਂ ਨੂੰ, ਜਿਹੜਿਆਂ ਦੇ ਨਾਲ ਹਾਲਾਂਕਿ ਕਈ ਵਾਰ ਪੰਜਾਬ ਦੇ ਕੁਝ ਮੁੱਦੇ ਟਕਰਾਵੇਂ ਵੀ ਨੇ, ਉਹ ਚੋਣ ਪ੍ਰਚਾਰ ਕਰਨ ਆ ਰਹੇ ਨੇ ਤੇ ਚੋਣ ਪ੍ਰਚਾਰ ਕਰਕੇ ਵੱਖ-ਵੱਖ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਪਿੰਡਾਂ ਦੇ ਵਿੱਚ ਵੀ, ਸ਼ਹਿਰ ਦੇ ਵਿੱਚ ਵੀ ਇੱਕ ਜਗ੍ਹਾ ਬਣ ਜਾਏ ਪਾਰਟੀ ਨੂੰ ਉਸ ਲੈਵਲ ਤੇ। ਮਨਦੀਪ ਸਿੰਘ ਜਿਹੜੇ ਭਾਵੇਂ ਇੰਡੀਪੈਂਡੈਂਟ ਨੇ, ਜਿਨ੍ਹਾਂ ਨੂੰ ਮੀਡੀਆ ਲਗਾਤਾਰ ਇਹ ਲਿਖ ਰਿਹਾ ਕਿ ਉਹ ਵਾਰਸ ਪੰਜਾਬ ਦੇ ਜਥੇਬੰਦੀ ਦੇ ਨੁਮਾਇੰਦੇ ਨੇ, ਹਾਲਾਂਕਿ ਉਹਨੇ ਕਿਹਾ ਕਿ ਮੈਂ ਸਾਰਿਆਂ ਦਾ ਸਾਂਝਾ, ਉਹਨਾਂ ਦੇ ਪੱਖ ਦੇ ਵਿੱਚ ਜਿੱਥੇ ਇੱਕ ਕੈਂਪੇਨ ਚੱਲੀ ਹੈ ਤੇ ਉਹਨਾਂ ਦੇ ਪੱਖ ਦੇ ਵਿੱਚ ਅੱਜ ਸ਼ਹਿਰ ਦੇ ਵਿੱਚ ਪੈਦਲ ਰੋਸ, ਮਤਲਬ ਇੱਕ ਮਾਰਚ ਵੀ ਕੱਢਿਆ ਗਿਆ ਵੋਟਾਂ ਮੰਗਣ ਦੇ ਵਾਸਤੇ, ਤੇ ਪਿੰਡਾਂ ਦੇ ਵਿੱਚ ਗੱਡੀਆਂ ਦੇ ਨਾਲ, ਜਿਹਦੇ ਚ ਕੁਝ ਗਾਇਕ ਵੀ ਨੇ, ਜਿਹਦੇ ਚ ਕੁਝ ਹੋਰ ਵੱਖ-ਵੱਖ ਐਨਜੀਓ, ਵੱਖ-ਵੱਖ ਧਿਰਾਂ ਦੇ ਬੰਦੇ ਵੀ ਨੇ, ਜਿਹੜੇ ਵੀ ਆਲੇ ਦੁਆਲੇ ਵੱਖ-ਵੱਖ ਗੱਲਾਂ ਕਰਦੇ ਨੇ, ਚਾਹੇ ਉਹ ਪੁਨਰ ਸਰਜੀਤ ਅਕਾਲੀ ਦਲ ਦੀ ਟੀਮ ਹੋਵੇ, ਉਹ ਵਾਰਸ ਪੰਜਾਬ ਦੇ ਹੋਵੇ, ਉਹ ਯੂਨਾਈਟਿਡ ਅਕਾਲੀ ਦਲ ਦੀ ਹੋਵੇ, ਹੋਰ ਹੋਣ, ਉਹ ਉਹਦੇ ਪੱਖ ਦੇ ਵਿੱਚ ਲਗਾਤਾਰ ਟਰਾਈ ਉਸ ਪੱਧਰ ਦੇ ਉੱਤੇ ਕਰ ਰਹੇ ਨੇ।
ਹੁਣ ਦੇਖਣਾ ਇਹੀ ਹੋਏਗਾ ਕਿ ਇੱਕ ਦਿਨ ਵਿਚਾਲੇ ਹੈ, ਕੱਲ ਨੂੰ ਪ੍ਰਚਾਰ ਸ਼ਾਮ ਨੂੰ 5 ਵਜੇ ਬੰਦ ਹੋ ਜਾਣਾ ਉੱਪਰ ਪ੍ਰਚਾਰ, ਪਰ ਇਹ ਤੋਂ ਬਾਅਦ ਸਭ ਤੋਂ ਖਤਰਨਾਕ ਉਹੀ ਦਿਨ ਹੁੰਦਾ ਜਿਹੜੇ ਦਿਨ ਚੋਣ ਪ੍ਰਚਾਰ ਸਮੂਹਿਕ ਰੂਪ ਦੇ ਵਿੱਚ ਬੰਦ ਹੋ ਜਾਂਦਾ ਹੈ। ਜਿਹੜਾ ਇੰਡੀਵਿਜੂਅਲ ਪ੍ਰਚਾਰ ਹੈ, ਜਿੱਥੇ ਸ਼ਾਮ ਦਾਮ ਦੰਡ ਭੇਦ ਜ਼ਿਆਦਾ ਚੱਲਦਾ ਹੈ, ਜਿੱਥੇ ਮਨੀ ਤੇ ਮਸਲ ਜ਼ਿਆਦਾ ਚੱਲਦਾ ਹੈ, ਇਹ ਬਹੁਤ ਇੰਪੋਰਟੈਂਟ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਪਰ ਜਿਹੜੇ ਮੁੱਦੇ ਉੱਠੇ, ਨਸ਼ੇ ਦਾ ਮੁੱਦਾ, ਗੈਂਗਸਟਰਵਾਦ ਦਾ ਮੁੱਦਾ, ਇਹਨਾਂ ਦਾ ਇੱਕ ਗੱਲ ਜ਼ਰੂਰ ਪਤਾ ਲੱਗੀ ਕਿ ਜਿਹੜੀਆਂ ਪਾਰਟੀਆਂ ਲੜ ਰਹੀਆਂ ਨੇ ਉਹਨਾਂ ਕੋਲ ਕੋਈ ਓਰੀਜਨਲੀ ਕੋਈ ਸੋਚ ਨਹੀਂ ਹੈ, ਨਾ ਉਹਨਾਂ ਦਾ ਕੋਈ ਇਲਾਜ ਹੈ। ਇਲੈਕਸ਼ਨ 'ਚ ਕੋਈ ਵੀ ਜਿੱਤੇਗਾ, ਪਰ ਤਰਨ ਤਾਰਨ ਦੇ ਲੋਕਾਂ ਨੂੰ ਉਹਨਾਂ ਮਸਲਿਆਂ ਦਾ ਇਲਾਜ ਨਹੀਂ ਮਿਲੇਗਾ ਜਾਂ ਬਾਕੀ ਦੇ ਲੋਕਾਂ ਨੂੰ ਵੀ ਉਹਨਾਂ ਮਸਲਿਆਂ ਦਾ ਇਲਾਜ ਉਸ ਰੂਪ ਦੇ ਵਿੱਚ ਨਹੀਂ ਮਿਲੇਗਾ ਜਿਹੜਾ ਦਾ ਉਹ ਤਲਾਸ਼ ਕਰ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਮਾਮਲਾ ਹਰਮੀਤ ਸਿੰਘ ਪਠਾਣਮਾਜਰਾ ਦਾ। ਹਰਮੀਤ ਸਿੰਘ ਪਠਾਣਮਾਜਰਾ ਜਿਹੜੇ ਫੁੱਫੜ ਦੇ ਤੌਰ ਤੇ ਮਸ਼ਹੂਰ ਹੋਏ, ਕਿਉਂਕਿ ਭਗਵੰਤ ਮਾਨ ਉਹਨਾਂ ਦੀ ਧਰਮ ਪਤਨੀ ਦੇ ਉਹ ਕਹਿੰਦੇ ਨੇ ਫੁੱਫੜ ਲੱਗਦੇ ਨੇ ਉਹਨਾਂ ਘਰਾਂ 'ਚ ਜਿੱਥੇ ਉਹ ਵਿਆਹੀ ਹੋਈ ਹੈ। ਉਸ ਮਾਮਲੇ ਦੇ ਵਿੱਚ ਉਹਨਾਂ ਤੇ ਇਲਜ਼ਾਮ ਹੈ ਇੱਕ ਔਰਤ ਦੇ ਨਾਲ ਜਿਸਮਾਨੀ ਛੇੜਛਾੜ ਕਰਨ ਦਾ, ਬਾਕੀ ਦੀਆਂ ਚੀਜ਼ਾਂ ਤੇ 376 ਦਾ ਪਰਚਾ ਦਰਜ ਹੈ। ਤੇ ਇੱਥੇ ਪਰਚਾ ਦਰਜ ਕਰਕੇ ਉਹਨਾਂ ਦੇ ਖਿਲਾਫ ਉਹਨਾਂ ਦੀ ਸਰਚ ਲਈ ਗਏ, ਤਲਾਸ਼ ਲਈ ਗਏ, ਕਹਿੰਦੇ ਜੀ ਉਹ ਭੱਜ ਗਿਆ। ਉਦੋਂ ਬਾਅਦ ਕਈ ਰਿਸ਼ਤੇਦਾਰ ਲਿਆਂਦੇ, ਉਹਨਾਂ ਦੀ ਵਾਈਫ, ਉਹਨਾਂ ਦਾ ਬੇਟਾ, ਉਹਨਾਂ ਦੀ ਬੇਟੀ, ਉਹਨਾਂ ਸਾਰਿਆਂ ਨੂੰ ਵੀ ਵਿੱਚ ਸ਼ਾਮਲ ਕੀਤਾ ਗਿਆ ਇਹ ਸਾਰੇ ਮਾਮਲਿਆਂ ਦੇ ਵਿੱਚ ਕਿ ਉਹਨੂੰ ਫੜਾਉਣ ਦੇ ਵਿੱਚ ਮਦਦ ਕਰੋ ਜਾਂ ਜੋ ਵੀ ਚੀਜ਼ਾਂ ਵਾਪਰੀਆਂ ਨੇ। ਪਰ ਭੌਰ ਪਹਿਲਾਂ ਹੀ ਉਡਾਰੀ ਮਾਰ ਗਿਆ ਸੀ। ਪਹਿਲਾਂ ਲੋਕਾਂ ਨੂੰ ਜਿਵੇਂ ਪਤਾ ਲੱਗਿਆ ਹੌਲੀ ਹੌਲੀ ਕਨਸੋਆਂ ਸੀ ਕਿ ਇਹ ਸਭ ਕੁਝ ਕਿਤੇ ਐਗਰੀਮੈਂਟ ਤਾਂ ਨਹੀਂ ਹੋ ਗਿਆ ਕੋਈ ਉੱਪਰ ਤੇ ਹੇਠਾਂ ਤੱਕ, ਕਿ ਦਿੱਲੀ ਦੀ ਸਲਤਨਤ ਤੇ ਪੰਜਾਬ ਦੇ ਸੂਬਾਈ ਸੂਬੇਦਾਰ ਉਹਨਾਂ ਦੇ ਦਰਮਿਆਨ ਕੋਈ ਅੰਡਰਹੈਂਡ ਐਗਰੀਮੈਂਟ ਹੋ ਗਿਆ ਕਿ ਜਾਣ ਦਿਓ, ਕੋਈ ਗੱਲ ਨਹੀਂ, ਇੰਨਾ ਮੌਕਾ ਦਿਓ ਤੇ ਜੇ ਉਹ ਮੌਕਾ ਉਹਨਾਂ ਮਿਲੂਗਾ ਤਾਂ ਤੁਹਾਡੀ ਵੀ ਰਹੂਗੀ, ਤੁਸੀਂ ਆਪਣਾ ਕੰਮ ਕਰਦੇ ਰਹੋ ਤੇ ਉਹਨੂੰ ਆਪਣਾ ਕੰਮ ਕਰਨ ਦਿਓ ਤੇ ਜਾਂ ਸਾਡੀ ਵੀ ਆਪਣੇ ਤਰੀਕੇ ਦੇ ਨਾਲ ਰਹਿ ਜੂ। ਨਹੀਂ ਤਾਂ ਇਹ ਸਾਰਾ ਕੁਝ ਜੇ ਇਸ ਲੈਵਲ ਦਾ ਕੋਈ ਭਗੌੜਾ ਬੰਦਾ ਜਿਹੜਾ ਕਿ ਉਸ ਲੈਵਲ ਤੇ ਭੱਜ ਜਾਂਦਾ ਤਾਂ ਨਾਰਮਲੀ ਵੀ ਅਲਰਟ ਪੁਲਿਸ ਕਰ ਦਿੰਦੀ ਹੈ ਏਅਰਪੋਰਟਾਂ ਤੇ ਆਲੇ ਦੁਆਲੇ ਜੇ ਵੋ, ਤੇ ਸ੍ਰੀਮਾਨ ਜੀ ਆਸਟ੍ਰੇਲੀਆ ਦੇ ਵਿੱਚ ਬੈਠੇ ਹੋਏ। ਇਹ ਗੱਲ ਕਲੀਅਰ ਹੋ ਗਈ ਹੈ ਕਿ ਇੰਟਰਵਿਊ ਤੋਂ ਹੁਣ ਤਾਂ ਓਪਨਲੀ ਉਹ ਗੱਲ ਕਹਿ ਰਹੇ ਨੇ। ਉਹ ਅੱਜ ਵੀ ਇਹ ਗੱਲ ਕਹਿ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਜਵਾਬ ਨਹੀਂ ਦੇ ਪਾ ਰਹੀ। ਇਹ ਜਵਾਬ ਸਭ ਤੋਂ ਬੜਾ ਕਿ KEJRIWAL ਤੋਂ ਲੈ ਕੇ ਦਿੱਲੀ ਦੀ ਲੀਡਰਸ਼ਿਪ ਜਿਹੜੀ ਪੰਜਾਬ ਦੇ ਵਿੱਚ ਬੈਠੀ ਹੋਈ ਹੈ, ਪੰਜਾਬ ਦੀ ਲੁੱਟ ਕਰ ਰਹੀ ਹੈ, ਪੰਜਾਬ ਦੇ ਸਾਧਨਾਂ ਦੀ ਲੁੱਟ ਕਰ ਰਹੀ ਹੈ, ਪੰਜਾਬ ਨੂੰ ਬੰਧੂਆ ਬਣਾ ਰਹੀ ਹੈ ਪੰਜਾਬ ਦੀ ਲੀਡਰਸ਼ਿਪ ਨੂੰ, ਇੱਥੋਂ ਦੀ ਲੀਡਰਸ਼ਿਪ ਉਹਦੇ ਖਿਲਾਫ ਬੋਲਣ ਦੀ ਹਿੰਮਤ ਨਹੀਂ ਰੱਖਦੀ। ਇਹ ਜਿਹੜਾ ਮੁੱਦਾ ਹੈ, ਇਹ ਪੰਜਾਬ ਦੇ ਲੋਕਾਂ ਨੂੰ ਚੰਗਾ ਲੱਗਦਾ ਜਦੋਂ ਵੀ ਕੋਈ ਬੋਲਦਾ, ਕਿਉਂਕਿ ਉਹ ਇਸ ਤਰਾਸਦੀ ਤੋਂ ਗੁਜ਼ਰ ਰਹੇ ਨੇ ਸਧਾਰਨ ਲੋਕ। ਉਹਨਾਂ ਨੇ ਲੀਡਰ ਇਸ ਲਈ ਨਹੀਂ ਸੀ ਚੁਣੇ ਕਿ ਉਹ ਬਿਲਕੁਲ ਖਾਮੋਸ਼ ਹੋ ਕੇ ਦਿੱਲੀ ਦੇ ਸਾਹਮਣੇ ਸਿਰ ਝੁਕਾ ਕੇ ਬੈਠੇ ਰਹਿਣਗੇ, ਉਹਨਾਂ ਚੋਂ ਕੋਈ ਆਵਾਜ਼ ਨਹੀਂ ਕੱਢੂਗਾ, ਉਹ ਪੰਜਾਬ ਦੇ ਸਵੈਮਾਨ ਦੀ ਰਾਖੀ ਨਹੀਂ ਕਰ ਪਾਉਣਗੇ, ਚੀਫ ਮਿਨਿਸਟਰ ਤੋਂ ਲੈ ਕੇ ਹੇਠਾਂ ਤੱਕ। ਇਹ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਉਸ ਲੈਵਲ ਦੇ ਉੱਤੇ। ਤਾਂ ਇਸੇ ਕਰਕੇ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਇਹ ਗੱਲਾਂ ਉਹਨਾਂ ਨੂੰ ਚੰਗੀਆਂ ਲੱਗਦੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਉਹਨਾਂ ਦੀ ਜਿਹੜੀ ਇਹ ਇੰਟਰਵਿਊ ਹੈ, ਇਹਦੇ ਚੋਂ ਕੁਝ ਇਹ ਵੀ ਗੱਲਾਂ ਲੱਗਦੀਆਂ ਨੇ ਕਿ ਉਹਨਾਂ ਦਾ ਦਿੱਲੀ, ਵੱਡੀ ਦਿੱਲੀ ਨਾਲ, ਕੇਂਦਰ ਸਰਕਾਰ ਦੇ ਨਾਲ ਸੈਟਲਮੈਂਟ ਹੋਈ ਲੱਗਦੀ ਹੈ ਕਿਤੇ ਨਾ ਕਿਤੇ, ਕਿਉਂਕਿ ਉਹ ਇਹ ਕਹਿ ਰਹੇ ਨੇ ਕਿ ਅਸੀਂ ਮੰਗਣ ਹੀ ਨਹੀਂ ਜਾਂਦੇ, ਉਹ ਕਿਉਂ ਦੇਣ ਜੀ, ਅਸੀਂ ਵੱਖ-ਵੱਖ ਮਾਮਲਿਆਂ ਤੇ ਮੰਗਣ ਗਏ ਹੀ ਨਹੀਂ, ਠੀਕ ਤਰੀਕੇ ਨਾਲ ਨਹੀਂ ਮੰਗਦੇ, ਸਾਨੂੰ ਮੰਗਣਾ ਨਹੀਂ ਆਉਂਦਾ। ਤਾਂ ਦੂਜਾ ਪਾਸਾ ਇਹ ਵੀ ਹੈ ਕਿ ਕੇਂਦਰ ਸਰਕਾਰ ਕਿਤੋਂ ਬਾਹਰੋਂ ਉਹਨਾਂ ਦੇ ਘਰ ਦਰਖਤ ਲੱਗੇ ਨੇ, ਸਾਰੀ ਕਰੰਸੀ, ਸਾਰੇ ਨੋਟ ਉਹ ਲਏ ਨੇ ਤੇ ਬਾਕੀ ਭਿਖਾਰੀ ਦੀ ਤਰ੍ਹਾਂ ਮੰਗਣ ਜਾਣਗੇ ਸਾਰੇ ਲੋਕ। ਇਹ ਕੇਂਦਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਬਣਦਾ ਹਿੱਸਾ ਜਿੰਨਾ ਵੀ ਟੋਟਲ ਬਣਦਾ ਪੰਜਾਬ ਦਾ ਹੱਕ ਦੇਣ, ਪੰਜਾਬ ਦੇ ਲੋਕਾਂ ਨੂੰ ਉਵੇਂ ਹੀ ਮੁਹੱਬਤ ਕਰਨ, ਪੰਜਾਬ ਦੇ ਵਿੱਚ ਜਦੋਂ ਸੰਕਟ ਆਉਂਦਾ ਤੇ ਉੱਥੇ ਖੜੇ ਦਿਖਾਈ ਦੇਣ। ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ? ਉਹ ਸਵਾਲ ਵੀ ਨਾਲ ਦੀ ਨਾਲ। ਪਰ ਇੱਕ ਗੱਲ ਕਲੀਅਰ ਹੈ ਕਿ ਉਹ ਐਡੀਲੇਡ ਦੇ ਵਿੱਚ ਦੇਖੇ ਗਏ, ਜਿੱਥੇ ਇੱਕ ਸਟੂਡੀਓ ਦੇ ਵਿੱਚ ਇੰਟਰਵਿਊ ਹੋਣਗੇ। ਨਾਲ ਦੀ ਨਾਲ ਜਦੋਂ ਇਹ ਗੱਲਾਂ ਹੁੰਦੀਆਂ ਨੇ ਕਿ ਕਿੰਨਾ ਕੁ ਚਿਰ ਭਗੌੜਾ ਰਹੇਗਾ ਕੋਈ ਬੰਦਾ, ਕਿੰਨਾ ਕੁ ਚਿਰ ਭੱਜ ਨੱਠ ਸਕਦਾ, ਆਫਟਰ ਆਲ ਕਾਨੂੰਨ ਦੇ ਸ਼ਿਕੰਜੇ 'ਚ ਆਉਣਾ ਪਏਗਾ, ਤਾਂ ਇਹ ਮੰਨਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਕਿ ਹਰਮੀਤ ਸਿੰਘ ਪਠਾਣਮਾਜਰਾ ਆਪਣੇ ਵਕੀਲਾਂ ਦੇ ਰਾਹੀਂ, ਆਪਣੇ ਸਿਆਸੀ ਕਲਾਊਟ ਦੇ ਰਾਹੀਂ, ਪ੍ਰਭਾਵ ਦੇ ਰਾਹੀਂ ਇਹ ਚਾਹੁੰਦਾ ਹੈ ਕਿ ਉੱਥੋਂ ਆਉਣ ਤੋਂ ਪਹਿਲਾਂ ਉਹਨੂੰ ਜ਼ਮਾਨਤ ਮਿਲ ਜੇ ਕਿਸੇ ਨਾ ਕਿਸੇ ਤਰੀਕੇ। ਉਹ ਸੁਪਰੀਮ ਕੋਰਟ ਤੋਂ ਮਿਲਦੀ ਹੈ ਜਾਂ ਹਾਈ ਕੋਰਟ ਤੋਂ ਮਿਲਦੀ ਹੈ ਜਾਂ ਸੁਪਰੀਮ ਕੋਰਟ ਜਾਣਾ ਪਏਗਾ, ਮਿਲਦੀ ਹੈ ਤਾਂ ਠੀਕ ਹੈ, ਨਹੀਂ ਮਿਲਦੀ ਹੈ ਤਾਂ ਕੋਰਟ ਕਿਤੇ ਕਹੂਗੀ ਸਰੈਂਡਰ ਕਰਨਾ, ਉੱਥੇ ਜਾਣਾ, ਉੱਥੇ ਨਹੀਂ, ਤੇ ਉਸ ਤੋਂ ਬਾਅਦ ਉਸ ਲੈਵਲ ਦੀ ਕੋਈ ਗੱਲ ਹੋਏਗੀ। ਇਹਦਾ ਮਤਲਬ ਇਧਰੋਂ ਟਾਈਮ ਉਹਨੂੰ ਦਿੱਤਾ ਗਿਆ, ਟਾਈਮ ਬਾਏ ਕਰ ਲਿਆ ਉਹਨੇ ਜਿੰਨਾ ਚਿਰ ਇੱਥੇ ਰਿਹਾ, ਤੇ ਆਸਟ੍ਰੇਲੀਆ ਜਾਣ ਦਾ ਵੀ ਮੌਕਾ ਦਿੱਤਾ, ਤੇ ਉਦੋਂ ਬਾਅਦ ਹੁਣ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹੋਏ ਓਨਾ ਚਿਰ ਉਹਦੇ ਕੋਲ ਮੌਕਾ ਹੈ ਕਿ ਜਦੋਂ ਉਹਨਾਂ ਦੇ ਵਕੀਲਾਂ ਨਾਲ ਗੱਲ ਹੋ ਰਹੀ ਸੀ ਕਿ ਕੋਰਟ, ਉਹ ਕਹਿੰਦੇ ਕੋਰਟ ਦਾ ਇੱਕ ਪ੍ਰੋਸੀਜਰ ਹੈ, ਜੇ ਹਾਈ ਕੋਰਟ ਜਾਵਾਂਗੇ, ਹਾਈ ਕੋਰਟ 'ਚ ਜ਼ਮਾਨਤ ਹੋ ਜਾਂਦੀ ਹੈ ਤਾਂ ਇਹ ਆਟੋਮੈਟਿਕਲੀ ਮਰਜ ਹੋ ਜਾਣਾ, ਲੁੱਕ ਆਊਟ ਨੋਟਿਸ, ਬਾਕੀ ਚੀਜ਼ਾਂ, ਫਿਰ ਇਹਦਾ ਕੋਈ ਆਪਣੇ ਆਪ 'ਚ ਵਜੂਦ ਨਹੀਂ ਬਚਣਾ। ਭਾਵੇਂ ਰਣਨੀਤੀ ਹੈ, ਇਸ ਸਟ੍ਰੈਟਜੀ ਤੇ ਹਰਮੀਤ ਸਿੰਘ ਪਠਾਣਮਾਜਰਾ ਕੰਮ ਕਰ ਰਿਹਾ। ਫਿਰ ਉਸ ਤੋਂ ਬਾਅਦ ਆ ਕੇ ਕੀ ਕਰਨਗੇ, ਕਿਹੜੀ ਪਾਰਟੀ ਨਾਲ ਰਹਿਣਗੇ, ਨਵੀਂ ਪਾਰਟੀ ਚਲੇ ਜਾਣਗੇ ਜਾਂ ਬਾਕੀ ਦੀਆਂ ਚੀਜ਼ਾਂ ਕੀ ਹੁੰਦੀਆਂ ਨੇ, ਇਹ ਉਦੋਂ ਬਾਅਦ ਦਿਖਾਈ ਦੇਗਾ। ਤੇ ਥੋੜਾ ਜਿਹਾ ਸੌਫਟ ਕਾਰਨਰ ਅਕਾਲੀ ਦਲ ਪ੍ਰਤੀ ਵੀ ਤੇ ਬੀਜੇਪੀ ਪ੍ਰਤੀ ਵੀ ਨਜ਼ਰ ਆ ਰਿਹਾ ਸੀ ਇਸ ਇੰਟਰਵਿਊ ਦੇ ਵਿੱਚੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਮਾਮਲਾ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਦਾ, ਬਹੁਤ ਲੋਕ, ਕਿਉਂਕਿ ਉਹ ਕੁਰਬਾਨੀ ਉਹ ਐਡੀ ਵੱਡੀ ਹੈ, ਜਿਹੜੇ ਸਧਾਰਨ ਸਾਰੇ ਲੋਕ ਨੇ ਜਿਹਨੇ ਇਹਦੇ ਚੋਂ ਕੋਈ ਆਪਣੀ ਕੁਰਸੀ ਨਹੀਂ ਕੱਢਣੀ, ਆਪਣਾ ਨਾਂ ਨਹੀਂ ਚਮਕਾਉਣਾ, ਉਹ ਸਰਧਾ ਦੇ ਆਧਾਰ ਦੇ ਉੱਤੇ ਇਹਨੂੰ ਯਾਦ ਕਰਦੇ ਨੇ, ਮਨਾਉਂਦੇ ਨੇ ਆਪਣੇ ਢੰਗ ਨਾਲ। ਨਾ ਉਹਨਾਂ ਨੇ ਲੀਡਰ ਤੋਂ ਕੁਛ ਲੈਣਾ ਕਿ ਕੌਣ ਮਨਾ ਰਿਹਾ, ਕੌਣ ਨਹੀਂ ਮਨਾ ਰਿਹਾ, ਉਹਨਾਂ ਨੇ ਇਹਨਾਂ ਗੱਲਾਂ ਤੋਂ ਨਹੀਂ ਲੈਣਾ ਕੁਛ। ਪਰ ਜਿਹੜੇ ਲੀਡਰਸ਼ਿਪ ਦੇ ਰੌਲੇ ਨੇ, ਇਹ ਰੌਲੇ ਬਾਰ-ਬਾਰ ਦਿਖਾਈ ਦਿੰਦੇ ਨੇ। ਔਰ ਵੱਡੇ ਜਦੋਂ ਇਹੋ ਜਿਹੇ ਸਮਾਗਮ ਆਉਂਦੇ ਨੇ, ਉਦੋਂ ਇਹ ਕੌਮ ਜਿਹੜੀ ਹੈ ਇਹ ਇੱਕ ਸੁਰ ਨਜ਼ਰ ਨਹੀਂ ਆਉਂਦੀ। ਉੱਥੋਂ ਹੀ ਪਤਾ ਲੱਗਦਾ ਕਿ ਸਾਡੀ ਹਉਮੈ, ਸਾਡੀਆਂ ਗਰੁੱਪਬਾਜ਼ੀਆਂ, ਸਾਡੀਆਂ ਪਾਰਟੀਬਾਜ਼ੀਆਂ ਕਿੱਡੀਆਂ ਵੱਡੀਆਂ ਨੇ। ਗੁਰੂ ਸਾਹਿਬ ਨੇ ਸਰਬੰਸ ਵਾਰਿਆ ਹੋਵੇ ਜਾਂ ਸੀਸ ਕਟਾਇਆ ਹੋਵੇ, ਆਰਿਆਂ ਨਾਲ ਚਿਰਾਏ ਗਏ ਹੋਣ ਉਹਨਾਂ ਦੇ ਸਿੱਖ, ਦੇਗਿਆਂ 'ਚ ਉਬਲ ਗਏ ਉਹਨਾਂ ਦੇ ਸਿੱਖ, ਤੇ ਇਸੇ ਢੰਗ ਦੇ ਨਾਲ ਸਾਰੇ ਲੋਕ ਜਿਹੜੇ ਉਦੋਂ ਬਾਅਦ ਦੀਆਂ ਵੀ ਜਿੰਨੀਆਂ ਵੀ ਕੁਰਬਾਨੀਆਂ ਨੇ, ਇਹਦੇ ਵਿੱਚ ਅਸੀਂ ਕੀ ਕੀਤਾ ਹਮੇਸ਼ਾ। 1999 ਦੇ ਵਿੱਚ ਖਾਲਸਾ ਪੰਥ ਦਾ ਸਾਜਨਾ ਵਰ੍ਹਾ ਸੀਗਾ 300 ਸਾਲ ਦਾ, ਉਦੋਂ ਵੀ ਦੋ ਮਨਾਏ ਗਏ। ਦੋ ਕਿਉਂ ਮਨਾਏ ਗਏ? ਕਿਉਂਕਿ ਦੋ ਪੋਲੀਟੀਕਲ ਲੀਡਰਾਂ ਦੀ ਆਪਸ ਦੇ ਵਿੱਚ ਟੱਕਰ ਸੀ। ਡੋਮੀਨੇਟ ਧੜਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਕੋਲ ਸੀ, ਸਰਕਾਰ ਉਹਨਾਂ ਕੋਲ ਸੀ। ਉਦੋਂ ਦੇ ਜਥੇਦਾਰ ਅਕਾਲ ਤਖਤ ਨੇ ਇਹ ਕਿਹਾ ਸੀ ਕਿ ਇਹ ਸਾਂਝਾ ਮਨਾ ਲਓ, ਬਾਅਦ ਦੇ ਵਿੱਚ ਲੜਾਈ ਜੋ ਕਰਨੀ ਹੈ ਤੁਸੀਂ ਕਰੋ। ਪਰ ਜਦੋਂ ਸਰਕਾਰ ਹੁੰਦੀ ਹੈ, ਤੁਹਾਡੇ ਕੋਲ ਤਾਕਤ ਹੈ, ਤੁਸੀਂ ਤਾਕਤ ਦਾ ਮੁਜ਼ਾਹਰਾ ਕੀਤਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਵੀ ਭਾਵੇਂ ਉਹਨੇ ਅਸਤੀਫਾ ਦੇ ਦਿੱਤਾ ਸੀ, ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਉਹਨਾਂ ਨੇ ਉਹਨਾਂ ਨੂੰ ਸਗੋਂ ਕੱਢਿਆ ਦਿਖਾਇਆ ਗਿਆ, ਅਸਤੀਫਾ ਪ੍ਰਵਾਨ ਨਹੀਂ ਕੀਤਾ। ਜਥੇਦਾਰ ਅਕਾਲ ਤਖਤ ਨੂੰ ਹਟਾਇਆ ਗਿਆ ਤੇ ਹੋਰਾਂ ਨੂੰ ਉਹਦਾ ਸਾਰਾ ਪ੍ਰਬੰਧ ਬਦਲਿਆ ਗਿਆ ਉਸ ਸਾਰੇ ਮਾਮਲੇ ਦੇ ਵਿੱਚ। ਇਸੇ ਢੰਗ ਦੇ ਨਾਲ ਦੋ ਵੱਖ-ਵੱਖ ਸਟੇਜਾਂ ਲੱਗੀਆਂ। ਜਿਹੜੀ ਸਟੇਜ ਦੇ ਵਿੱਚ ਉਸ ਪੱਧਰ ਦੇ ਉੱਤੇ ਜਾ ਕੇ ਸਰਕਾਰੀ, ਕਿਉਂਕਿ ਉੱਪਰ ਵੀ ਸਰਕਾਰ ਦੇ ਵਿੱਚ ਸ਼ਮੂਲੀਅਤ ਸੀਗੀ, ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀਗੇ ਤੇ ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਸਾਰੇ ਆਏ, ਤੇ ਦੂਜੀ ਸਟੇਜ ਦੇ ਉੱਤੇ ਜਥੇਦਾਰ ਟੌਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਦੂਜੀ ਸਟੇਜ ਲੱਗੀ। ਭਾਵ ਉਦੋਂ ਕੌਮ ਡਿਵਾਈਡਡ ਨਜ਼ਰ ਆਈ ਤੇ ਸਭ ਦੇ ਸਾਹਮਣੇ ਇੱਕ ਜਲੂਸ ਨਿਕਲਦਾ ਨਜ਼ਰ ਆਇਆ ਕਿ ਇਹ ਇਹਦੇ ਤੇ ਵੀ ਇਕੱਠੇ ਨਹੀਂ ਹੋ ਸਕਦੇ। ਔਰ ਹੁਣ ਫੇਰ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਮਲੇ ਦੇ ਵਿੱਚ ਦਿੱਲੀ ਕਮੇਟੀ ਆਪਣੇ ਪ੍ਰੋਗਰਾਮ ਕਰਦੀ ਹੈ, ਸ਼੍ਰੋਮਣੀ ਕਮੇਟੀ ਆਪਣੇ ਪ੍ਰੋਗਰਾਮ ਕਰਦੀ ਹੈ, ਪੰਜਾਬ ਸਰਕਾਰ ਜਿਹੜੀ ਸਪੋਰਟਿੰਗ ਰੋਲ ਦੇ ਵਿੱਚ ਹੋਣੀ ਚਾਹੀਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹਨੇ ਆਪਣੇ ਪ੍ਰੋਗਰਾਮ ਉਲੀਕੇ ਨੇ ਪੂਰੇ ਵੱਖ-ਵੱਖ ਮਾਮਲਿਆਂ ਦੇ ਵਿੱਚ, ਨਗਰ ਕੀਰਤਨ ਵੀ ਹੋਣਗੇ, ਬਾਕੀ ਦੀਆਂ ਚੀਜ਼ਾਂ ਨੇ। ਤੇ ਉਹ ਸਰਕਾਰ ਹੈ ਜਿਹੜੀ ਸਰਕਾਰ ਦੇ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੈ, ਜਿਹੜੀ ਕਹਿੰਦੀ ਹੈ ਕਿ ਅਸੀਂ ਸੈਕੂਲਰ ਪਾਰਟੀ ਹੈ, ਸਾਡਾ ਕੋਈ ਕਿਸੇ ਧਰਮ ਨਾਲ ਕੋਈ ਲਾਗਾ ਦੇਗਾ ਨਹੀਂ, ਸਟੈਂਡ ਇਹ ਲੈਂਦੀ।
ਉਹਨਾਂ ਨੇ ਆਪਣੇ ਫੰਕਸ਼ਨ ਉਲੀਕੇ ਨੇ। ਪਰ ਹੁਣ ਇਹਨਾਂ ਫੰਕਸ਼ਨਾਂ ਦੇ ਆੜ 'ਚ ਤਾਂ ਕਈ ਚੀਜ਼ਾਂ ਤਾਲਮੇਲ ਦੇ ਵਿੱਚ ਆਪਸ ਦੇ ਵਿੱਚ ਮਿਲ ਵੀ ਜਾਂਦੀਆਂ ਨੇ। ਜਦੋਂ ਮਿਲਦੀਆਂ ਨੇ ਆਪਸ ਦੇ ਵਿੱਚ, ਜਿਵੇਂ ਅਨੰਦਪੁਰ ਸਾਹਿਬ ਇਹਨਾਂ ਨੇ ਇੱਕ ਦਿਨ ਦਾ ਕਹਿੰਦੇ ਨੇ ਜੀ ਵਿਧਾਨ ਸਭਾ ਦਾ ਸੈਸ਼ਨ ਕਰਨਾ, ਉਹਦੇ ਲਈ ਤਾਂ ਟੈਂਟ ਟੁੰਟ 24 ਚੀਜ਼ਾਂ ਲਾ ਕੇ ਕਰਨੀਆਂ ਨੇ। ਹਾਲਾਂਕਿ ਲੋਕ ਇਹ ਵੀ ਕਹਿੰਦੇ ਨੇ, ਇੱਕ MLA ਨੇ ਚਿੱਠੀ ਵੀ ਲਿਖੀ ਸੀ ਕਿ ਤੁਸੀਂ ਜਿੱਥੇ ਵਿਧਾਨ ਸਭਾ ਹੈਗੀ ਉੱਥੇ ਹੀ ਕਰ ਲਓ, ਜੋ ਮਤੇ ਪਾਉਣੇ ਨੇ, ਜੋ ਗੱਲਾਂ ਕਰਨੀਆਂ ਨੇ ਉੱਥੇ ਕੀਤੀਆਂ ਜਾ ਸਕਦੀਆਂ ਨੇ ਉਸ ਮਾਮਲੇ ਦੇ ਵਿੱਚ। ਦੂਜੇ ਪਾਸੇ ਹੁਣ ਉਹ ਕੀਰਤਨ ਦਰਬਾਰ ਕਰਾਉਣਾ ਚਾਹੁੰਦੇ ਸੀਗੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ। ਕਿਹਾ ਜਾ ਰਿਹਾ ਕਿ ਸਰਕਾਰ ਦਾ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਾ ਮਨਜ਼ੂਰ ਕਰਤੀ ਇਹਨਾਂ ਦੀ ਪੇਸ਼ਕਸ਼। ਉਹ ਕਹਿੰਦੇ ਨੇ ਉੱਥੇ ਅਸੀਂ ਹੀ ਕੀਰਤਨ ਦਰਬਾਰ ਆਪ ਹੀ ਕਰਾਵਾਂਗੇ ਤੇ ਸਰਕਾਰ ਦੀ ਕੋਈ ਲੋੜ ਨਹੀਂ ਹੈ ਉਸ ਮਾਮਲੇ 'ਚ। ਵੈਸੇ ਵੀ ਜੇਕਰ ਇੱਕ ਗੱਲ ਦੇਖੀ ਜਾਵੇ ਤਾਂ ਸਰਕਾਰ ਨੇ ਕੀਰਤਨ ਦਰਬਾਰ ਕਰਾ ਕੇ ਉੱਥੇ ਕੀ ਲੈਣਾ, ਜਦੋਂ SGPC ਆ ਉਹਦੇ ਕੰਟਰੋਲ ਨੇ, ਉਹ ਸਾਰੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰ ਰਹੇ ਨੇ, ਤਾਂ ਉਹਨਾਂ ਨੂੰ ਕਰਨ ਦਿੱਤਾ ਜਾਣਾ ਚਾਹੀਦਾ, ਇੱਕ ਦੂਜੇ ਦੀ ਸਪੋਰਟ ਦੇ ਵਿੱਚ ਆਉਣਾ ਚਾਹੀਦਾ ਸੀ ਸਗੋਂ ਸਾਰੇ ਮਾਮਲਿਆਂ ਦੇ ਵਿੱਚ। ਪਰ ਸਵਾਲ ਇਹ ਹੈ ਕਿ ਅਸੀਂ ਨੰਬਰ ਵੀ ਲੈਣੇ ਨੇ ਇੱਕ ਦੂਜੇ ਦੇ ਉੱਤੋਂ, ਔਰ ਉਹ ਸਾਰਿਆਂ ਚੋਂ ਇਹ ਵੀ ਦੇਖਣਾ ਕਿ ਅਸੀਂ ਵੀ ਉਪਾਸਕ, ਅਸੀਂ ਵੀ ਉਪਾਸਕ। ਇਹਦਾ ਮੈਸੇਜ ਕੀ ਜਾਂਦਾ, ਇਹਦਾ ਪੈਗਾਮ ਕੀ ਜਾਂਦਾ ਸਾਰੇ ਮਾਮਲਿਆਂ ਦੇ ਵਿੱਚ, ਇਹ ਦੇਖਣ ਦਾ ਸਵਾਲ ਹੈ। ਔਰ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਖੁਦਗਰਜ਼ੀਆਂ ਤੋਂ, ਆਪਣੇ ਹਉਮੈ ਤੋਂ ਤੇ ਬਾਕੀ ਸਾਰੀਆਂ ਗੱਲਾਂ ਤੋਂ, ਜਿੱਥੇ ਤਿਆਗ ਤੇ ਕੁਰਬਾਨੀ ਦੀ ਮੰਗ ਕੀਤੀ ਜਾਂਦੀ ਹੈ। ਜਿਹੜੀ ਫਿਲਾਸਫੀ ਜਿਨ ਤਿਨ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ ਦਾ ਸਿਧਾਂਤ ਪੇਸ਼ ਕਰਦੀ ਹੈ, ਉੱਥੇ ਲਾਲਚ ਤੇ ਸਵਾਰਥ ਦੇ ਰਸਤੇ ਰਾਹੀਂ ਲੜੀਆਂ ਜਾਣ ਰਹੀਆਂ ਇਹ ਛੋਟੀਆਂ-ਛੋਟੀਆਂ ਟੁੱਚੀਆਂ ਲੜਾਈਆਂ, ਕੀ ਉਹਨਾਂ ਲਈ ਕੋਈ ਜਗ੍ਹਾ ਹੋਏਗੀ? ਇਹ ਗੱਲ ਬੇਹੱਦ ਜ਼ਰੂਰੀ ਹੈ। ਇਸ ਸਰਕਾਰਾਂ ਨੂੰ ਵੀ ਝਾਤ ਮਾਰਨੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇੰਨਾ ਸੋਚਣਾ ਚਾਹੀਦਾ ਕਿ ਉਹ ਸਾਰੇ ਲੋਕਾਂ ਨੂੰ ਆਪਣੇ ਕਲਾਵੇ 'ਚ ਨਾਲ ਲੈ ਕੇ ਜੇਕਰ ਚੱਲੇ, ਕਿਸੇ ਇੱਕ ਪਾਰਟੀ ਦੀ ਅਗਵਾਈ ਉਸ ਪੱਧਰ ਦੇ ਉੱਤੇ ਨਾ ਕਬੂਲੇ ਡੇ ਟੂ ਡੇ ਮਾਮਲਿਆਂ ਦੇ ਵਿੱਚ, ਭਾਵੇਂ ਇੱਕ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੁੰਦੀ ਹੈ, ਤਾਂ ਸ਼ਾਇਦ ਇਨਸਾਫ ਹੁੰਦਾ ਵੀ ਨਜ਼ਰ ਆਏਗਾ ਤੇ ਸ਼ਾਇਦ ਉਹਦੀ ਛਵੀ ਵੀ ਬਿਹਤਰ ਕੰਪੈਰੀਟਿਵਲੀ ਬਣੇਗੀ। ਇਹ ਸਾਰੇ ਪਾਸੇ ਹੀ ਇੱਕ ਸੋਚਣ ਦਾ ਸਵਾਲ ਹੈ। ਖੈਰ, ਇਹ ਗੱਲ ਹੈ ਜਿਹੜੀਆਂ ਲੋਕਾਂ ਦੇ ਵਿੱਚ ਇੱਕ ਨੈਰੇਟਿਵ, ਇੱਕ ਸੰਵਾਦ, ਇੱਕ ਚਰਚਾ ਚੱਲਣੀ ਚਾਹੀਦੀ ਹੈ। ਫਿਲਹਾਲ ਇਹ ਨਹੀਂ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।